ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਮੀਦ ਕਰਦੀਆਂ ਕਿ ਸਾਰੇ ਜਣੇ ਆਪਣੇ-ਆਪਣੇ ਘਰਾਂ ਦੇ ਵਿੱਚ ਠੀਕ-ਠਾਕ ਹੋਮੂਗੀ ਦੋ ਦਿਨ ਹੋ ਗਏ ਮੈਂ ਤੁਹੋ ਕੋਈ ਵੀਡੀਓ ਅਪਲੋਡ ਨਹੀਂ ਹੋ ਪਾਈ ਕਿਉਂਕਿ ਕੁਝ ਕੰਮਾਂ ਕਰਕੇ ਉਲਝਣ ਦੇ ਵਿੱਚ ਰਹੀ ਸੀਗੀ ਮੈਂ ਪਰ ਕਈ ਪੈਣਾ ਦੇ ਵੀਰਾਂ ਦੇ ਮੈਨੂੰ ਕਮੈਂਟ ਆ ਰਹੇ ਸੀਗੇ ਕਿ ਜਦੋਂ ਆਪਾਂ ਪਾਠ ਕਰਦੇ ਆ ਉਹ ਸਮੇਂ ਨੀਂਦ ਆਉਂਦੀ ਹੈ ਉਵਾਸੀਆਂ ਆਉਂਦੀਆਂ ਨੇ ਜਾਂ ਜਿਹੜੇ ਆਪਣਾ ਦਿਮਾਗ ਹੈ ਨਾ ਉਹ ਬਹੁਤ ਜ਼ਿਆਦਾ ਹਨਾ ਉਸ ਚੀਜ਼ਾਂ ਵੱਲ ਜਾਂਦਾ ਜਿਹੜੀਆਂ ਆਪਾਂ ਊ ਨਾਰਮਲ ਤਰੀਕੇ ਦੇ ਨਾਲ ਹਨਾ ਨਹੀਂ ਸੋਚਦੇ ਹੈਗੇ ਕਈ ਵਾਰੀ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਜਦੋਂ ਆਪਾਂ ਪਾਠ ਕਰਨ ਬੈਠ ਜਾਂਦੇ ਆ ਵੀ ਕਦੋਂ ਆਪਾਂ ਪਾਠ ਸ਼ੁਰੂ ਕੀਤਾ ਤੇ ਕਦੋਂ ਆਪਾਂ ਖਤਮ ਕੀਤਾ ਕਿਉਂਕਿ ਅੱਜ ਕੱਲ ਟੈਨਸ਼ਨਾਂ ਦਿਮਾਗ ਤੇ ਬਹੁਤ ਜ਼ਿਆਦਾ ਹੋ ਰਹੀਆਂ ਨੇਗੀਆਂ ਇੱਕ ਟੈਨਸ਼ਨ ਖਤਮ ਨਹੀਂ ਹੁੰਦੀ ਦੂਸਰੀ ਸ਼ੁਰੂ ਹੋ ਜਾਂਦੀ ਹੈਗੀ ਹਨਾ ਤੇ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵੀ ਰਹਿੰਦਾ ਹੈ ਨਾ ਵੀ ਜਪਜੀ ਸਾਹਿਬ ਪੜੀਏ ਤਾਂ ਸਾਡਾ ਇਹ ਕਾਰਜ ਸੋ ਮਨ ਪੜੇਗਾ ਅਸੀਂ ਚੌਪ ਮਨ ਲ ਕੇ ਚੌਪਈ ਸਾਹਿਬ ਪੜੀਏ ਤਾਂ ਇਹ ਸਾਡਾ ਕਾਰਜ ਹੋਵੇਗਾ ਸੁਖਮਨੀ ਸਾਹਿਬ ਪੜੀਏ ਤਾਂ ਸਾਡਾ ਇਹ ਕਾਰਜ ਹੋਵੇਗਾ ਦੇਖੋ ਮੈਂ ਅਕਸਰ ਕਹਿਣੀ ਹੁੰਦੀ ਆ ਵੀ ਹੈ ਨਾ ਵਾਹਿਗੁਰੂ ਜੀ ਤੁਹਾਡੇ ਦਿਲ ਦੀ ਭਾਵਨਾ ਜਾਣਦੇ ਆ ਕਦੇ ਵੀ ਅਕਸ਼ਰਾਂ ਦੇ ਵਿੱਚ ਕਦੇ ਵੀ ਸ਼ਬਦਾਂ ਦੇ ਵਿੱਚ ਨਾ ਉਲਝਿਆ ਕਰੋ ਕਿਉਂਕਿ ਆਪਾਂ ਫਿਰ ਇਸੇ ਘਮਣ ਘੇਰੀ ਦੇ ਵਿੱਚ ਫਸ ਕੇ ਰਹਿ ਜਾਵਾਂਗੇ ਮੈਂ ਜੋ ਵੀ ਤੁਹਾਨੂੰ ਮੈਂ ਕਿ ਤੁਹਾਡੀਆਂ ਨਾਲ ਗੱਲ ਸਾਂਝੀ ਕਰਦੀ ਹੁੰਨੀ ਆ ਵੈਗਰੂ ਜੀ ਨਾਲ ਜੋੜਨ ਵਾਸਤੇ ਹੀ ਕਰਦੀ ਹੁੰਨੀ ਆ ਕਿਉਂਕਿ ਜਿਹੜਾ ਵੈਗਰੂ ਜੀ ਨਾਲ ਜੁੜ ਜਾਂਦਾ ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ ਦੇਖੋ ਤੁਹਾਡਾ ਇੱਕ ਪਿਓ ਹੈ ਜਾਂ ਮਾਂ ਹੈਗੀ ਉਹਨੂੰ ਤੁਸੀਂ ਮੰਮੀ ਕਹੋ ਮਮ ਕਹੋ ਮਾਦਰ ਕਹੋ ਬੇਬੇ ਕਹੋ ਬੀਬੀ ਕਹੋ ਕੁਝ ਵੀ ਕਹੋ ਹਨ ਪਰ ਰਹੇਗੀ ਤਾਂ ਤੁਹਾਡੀ ਮਾਂ ਹੀ ਉਹ ਇਹ ਠੀਕੇ ਵੀ ਜਿਹੜੇ ਆਪਾਂ ਸ਼ਬਦ ਦੱਸਦਿੰਨੇ ਆ ਮੈਂ ਵੀ ਦੱਸਦੀਆਂ ਹੋਰ ਵੀ ਤੁਸੀਂ ਬਹੁਤ ਵੀਡੀਓ ਦੇਖਦੇ ਹੋ ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਵੀ ਤੁਸੀਂ ਇਸ ਸ਼ਬਦ ਦਾ ਮਲਕੇ ਸਾਧਨਾ ਕਰੂੰਗੇ ਇਹ ਸ਼ਬਦ ਨੂੰ ਪੜੋਂਗੇ ਤਾਂ ਤੁਹਾਨੂੰ ਇਹ ਫਲ ਮਿਲੇਗਾ ਹਰ ਇੱਕ ਚੀਜ਼ ਦਾ ਆਪਣਾ ਆਪਣਾ ਅਲੱਗ-ਅਲੱਗ ਫਾਲ ਹੁੰਦਾ ਹੈ ਨਾ ਪਰ ਜੇ ਤੁਸੀਂ ਉਸ ਦੁਬਿਧਾ ਦੇ ਵਿੱਚ ਫਸ ਜਾਓਗੇ ਵੀ ਹਾਂ ਅਗਰ ਮੈਂ ਸੁਖਮਨੀ ਸਾਹਿਬ ਪੜਿਆ ਤਾਂ ਮੈਂ ਜਪਜੀ ਸਾਹਿਬ ਨਾ ਪੜਿਆ ਤਾਂ ਮੈਨੂੰ ਹਨਾ ਇਹ ਫਲ ਨਹੀਂ ਮਿਲਣਾ ਤੁਸੀਂ ਹੈ ਨਾ ਕੱਲਾ ਸਿਰਫ ਵਾਹਿਗੁਰੂ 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 ਵੀ 24 ਘੰਟੇ ਆਪਦਾ ਸਿਮਰਨ ਦੇ ਵਿੱਚ ਜਪਦੇ ਰਹੋਗੇ ਜਿੰਮੇ ਕਿ ਸੁੱਤੇ ਪਿਆ ਸੌਣੇ ਆਪਾਂ ਤੁਰਦੇ ਫਿਰਦੇ ਆ ਹਨਾ ਮੈਂ ਅਕਸਰ ਕਹਿੰਉਂਦੀ ਨਾ ਵੀ ਇੱਕ ਠੀਕ ਹੈ ਆਪਾਂ ਗ੍ਰਸਤੀਆਂ ਆਪਾਂ ਬੈਠ ਕੇ ਹੈ ਨਾ ਟਾਈਟ ਹੈ 3-3 ਘੰਟੇ ਨਾਮ ਸਿਮਰਨ ਨਹੀਂ ਜਪ ਸਕਦੇ ਜਿਹੜੀ ਮੇਰੀਆਂ ਭੈਣਾਂ ਨੇ ਉਹ ਕੰਮ ਕਰਦੀਆਂ ਹੋਈਆਂ ਹਨਾ ਸਿਮਰਨ ਕਰਨੀਆਂ ਨਾਲ ਤਾਂ ਦੇਖੋ ਕੰਮ ਦੇ ਵਿੱਚ ਬਰਕਤ ਹੋਏਗੀ ਤੁਹਾਡੇ ਘਰ ਦੇ ਵਿੱਚ ਬਰਕਤ ਹੋਵੇਗੀ ਨਾਲੇ ਤੁਹਾਡਾ ਸਿਮਰਨ ਹੋ ਜਾਵੇਗਾ ਦੇਖੋ ਇਹ ਦੁਵਿਧਾ ਬਿਲਕੁਲ ਛੱਡ ਦਿਓ ਵੀ ਤੁਹਾਨੂੰ ਕਿਸ ਪਾਸੇ ਦਾ ਕਿੰਨਾ ਫਲ ਮਿਲੇਗਾ ਤੁਸੀਂ ਸਾਧਨਾ ਕਰਨੀ ਚਾਹੁੰਦੇ ਹੋ ਸ਼ਬਦ ਦੀ ਹੈ ਨਾ ਦੇਖੋ ਇੱਕ ਹੋਰ ਤਪੱਸਿਆ ਹੁੰਦੀ ਆ ਜੇ ਇਹ ਕਹਿੰਦੇ ਆਪਣੇ ਕੁਝ ਪਾਉਣਾ ਹੈ ਤਾਂ ਆਪਣੇ ਕੁਝ ਖੋਣਾ ਵੀ ਪੈਂਦਾ ਹੁੰਦਾ ਹੈ ਨਾ ਦੇਖੋ ਮੈਂ ਤੁਹਾਡੇ ਨਾਲ ਅਕਸਰ ਆਪਣੇ ਜੀਵਨ ਦੀਆਂ ਜੋ ਵੀ ਮੈਂ ਕੀਤੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੀ ਨੇ ਵੀ ਮੈਂ ਆ ਸ਼ਬਦ ਦਾ ਪਾਠ ਕੀਤਾ ਸੀ ਐਨੇ ਦਿਨ ਇਸ ਚੀਜ਼ ਵਾਸਤੇ ਕਿਉਂਕਿ ਦੇਖੋ ਆਪਾਂ ਮੰਗਾ ਬਹੁਤ ਹੁੰਦੀਆਂ ਨੇ ਹਨਾ ਪਰ ਆਪਾਂ ਚਾਹਣੇ ਵੀ ਆਪਾਂ ਨੂੰ ਐਦਾ ਹੀ ਮਿਲ ਜੇ ਪਰ ਇੱਕ ਬੱਚਾ ਹੈ ਨਾ ਉਹ ਕਹੇ ਵੀ ਮੈਂ ਅੱਜ ਇਦਾਂ ਹੀ ਡਾਕਟਰ ਲੱਗ ਜਾਊਂਗਾ ਹਨਾ ਮੈਨੂੰ ਅੱਜ ਮੈਂ ਇੰਜੀਨੀਅਰ ਬਣ ਜਾਊਂਗਾ ਮੈਂ ਕੁਝ ਵੀ ਬਣ ਜਾਊਂਗਾ ਹਨਾ ਪਰ ਉਹ ਪੜਾਈ ਕਰੇ ਨਾ ਦੇਖੋ ਉਹਨੂੰ ਪੜ੍ਹਨਾ ਤਾਂ ਪਵੇਗਾ ਹੀ ਸਿਮਰਨ ਤੁਹਾਨੂੰ ਕਰਨਾ ਪਵੇਗਾ ਨਾਮ ਤੁਹਾਨੂੰ ਜਪਣਾ ਪਵੇਗਾ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਹਾਸਲ ਕਰਨਾ ਚਾਹੁੰਦੇ ਹੋ ਦੇਖੋ ਹੋਰ ਸਾਰੇ ਪਾਸੇ ਜਿੱਥੇ ਤੁਸੀਂ ਡੇਰਿਆਂ ਤੇ ਜਿੱਥੇ ਵੀ ਤੁਸੀਂ ਹਨਾ ਜੰਤਰ ਤੰਤਰ ਮੰਤਰ ਪਖੰਡੀਆਂ ਸਾਹ ਦੇ ਹਨਾ ਸਾਧਾਂ ਦੇ ਡੇਰਿਆਂ ਤੇ ਜਾਂਦੇ ਹੋ ਤੁਸੀਂ ਉਹ ਛੱਡ ਕੇ ਅਗਰ ਨਾਲੇ ਤਾਂ ਤੁਹਾਡੇ ਧਨ ਦੀ ਬੱਚਤ ਹੋਵੇਗੀ ਨਾਲੇ ਤੁਹਾਡੇ ਸਮੇਂ ਦੀ ਬੱਚਤ ਹੋਵੇਗੀ ਨਾਲੇ ਤੁਸੀਂ ਦੁਖੀ ਹੋਣ ਤੋਂ ਬਚੋਗੇ ਦੇਖੋ ਇਹਦੇ ਵਿੱਚ ਤੁਹਾਡਾ ਕੋਈ ਪੈਸਾ ਤਾਂ ਲੱਗਦਾ ਨਹੀਂ ਹੈਗਾ ਸਿਮਰਨ ਕਰੋਗੇ ਤੁਸੀਂ ਇਹਨਾਂ ਨਾਮ ਜਪੋਗੇ ਤੁਹਾਡਾ ਘਰ ਦਾ ਭਲਾ ਹੀ ਹੋਵੇਗਾ ਇਸ ਚੀਜ਼ ਦੇ ਨਾਲ ਕਿਉਂਕਿ ਵੇਮਖੋਏ ਰਾਮ ਤੇ ਲੱਗਣ ਜਨਮ ਵਿਜੋਗ ਇਹ ਤਾਂ ਪਹਿਲੇ ਹੀ ਹੈ ਆਪਣੇ ਘਰਾਂ ਦੇ ਵਿੱਚ ਸੰਸਕਾਰਾਂ ਦੀ ਕਮੀ ਆਪਣੇ ਘਰਾਂ ਦੇ ਵਿੱਚ ਹਰ ਇੱਕ ਚੀਜ਼ ਦੀ ਧਰਮ ਦੀ ਵੱਡਿਆਂ ਦੇ ਸਤਿਕਾਰ ਦੀ ਬਜ਼ੁਰਗਾਂ ਦੀ ਸੁਣਨੀ ਨਹੀਂ ਆਪਾਂ ਨੇ ਇਸੇ ਕਰਕੇ ਆਪਾਂ ਖੱਜਲ ਖੁਆਰ ਹੋ ਰਹੀਆਂ ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂਗੀ ਜਿਹੜੇ ਮੇਰੇ ਭੈਣ ਕਹਿੰਦੇ ਨੇ ਨੇ ਸਾਨੂੰ ਵੀ ਭੈਣ ਭਰਾ ਵੀ ਪਾਠ ਕਰਨ ਲੱਗਦੇ ਸਾਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਹਨਾ ਵੀ ਅਸੀਂ ਸਮਾਦੀ ਲੱਗਦੀ ਆ ਸਾਡੀ ਜਾਂ ਅਸੀਂ ਸੌਂ ਜਾਂਦੇ ਆ ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂਗੀ ਜਿਹੜੀਆਂ ਤੋਂ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੀ ਸਮਾਦੀ ਲੱਗਦੀ ਆ ਜਾਂ ਤੁਹਾਨੂੰ ਨੀਂਦ ਆਉਂਦੀ ਆ ਹਨਾ ਅਕਸਰ ਜਦੋਂ ਆਪਾਂ ਪਾਠ ਕਰਨ ਲੱਗਦੇ ਆ ਤਾਂ ਤੁਸੀਂ ਕਥਾ ਸੁਣਨ ਲੱਗ ਜੂ ਨੀਂਦ ਬਹੁਤ ਆਉਂਦੀ ਆ ਕਿਉਂਕਿ ਮਨ ਥੋੜਾ ਜਿਹਾ ਸ਼ਾਂਤ ਹੋਣ ਲੱਗ ਜਾਂਦਾ ਏਧਰ ਉਧਰ ਹਨਾ ਜਦੋਂ ਤੁਸੀਂ ਹਨਾ ਪਾਠ ਕਰਦੇ ਹੋ ਚੌਂਕੜਾ ਲਗਾ ਕੇ ਪਾਠ ਕਰਿਆ ਕਰੋ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਨੀਚੇ ਕੋਈ ਕੱਪੜਾ ਪਸਾ ਕੇ ਬੈਠੋ ਜੇ ਤੁਸੀਂ ਆਰਾਮ ਚ ਬੈਠੋਗੇ ਉਹਨਾਂ ਤੁਹਾਡਾ ਮਨ ਕੋਸ਼ਿਸ਼ ਕਰਿਆ ਕਰੋ ਤੁਸੀਂ ਨੀਚੇ ਕਪੜਾ ਵਸਾਲਿਆ ਕਿਉਂਕਿ ਠੁਰਠੁੜੀ ਠੰਡ ਲੱਗਦੀ ਹੈ ਫਿਰ ਆਪਣੀ ਸੁਰਤ ਤਾਂ ਮਿਲ ਕੇ ਨੀਂਦ ਵੱਲ ਨਹੀਂ ਜਾਂਦੀ ਹੈਗੀ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਚੌਂਕੜਾ ਲਗਾ ਕੇ ਪਾਠ ਕਰੋਗੇ ਅੱਖਾਂ ਬੰਦ ਕਰਕੇ ਤੁਸੀਂ ਪਾਠ ਕਰੋਗੇ ਹਨਾ ਵਾਹਿਗੁਰੂ ਸਿਮਰਨ ਕਰਦੇ ਹੋ ਜਾਂ ਤੁਹਾਨੂੰ ਕੋਈ ਸ਼ਬਦ ਯਾਦ ਹੈ ਤੁਸੀਂ ਉਸ ਦਾ ਕਰਦੇ ਹੋ ਜਪਜੀ ਸਾਹਿਬ ਯਾਦ ਹੈ ਚੌਪਈ ਸਾਹਿਬ ਯਾਦ ਹੈ ਹਨਾ ਤੁਸੀਂ ਇਸ ਤਰੀਕੇ ਨਾਲ ਹਨਾ ਪਾਠ ਕਰਦੇ ਹੋ ਤਾਂ ਅਗਰ ਤਾਂ ਤੁਸੀਂ ਹਨਾ ਇਸ ਤਰੀਕੇ ਨਾਲ ਚੌਂਕੜਾ ਲਗਾ ਕੇ ਮਤਲਬ ਕਿ ਅੱਖਾਂ ਬੰਦ ਕਰਕੇ ਸ਼ਾਂਤ ਹੋ ਕੇ ਪਾਠ ਕਰਦੇ ਹੋ ਤੁਹਾਡੀ ਸੁਰਤ ਹੈ ਜਿਹੜੀ ਜਿਸ ਸ਼ਬਦ ਤੋਂ ਤੁਸੀਂ ਹਟੇ ਸੀ ਉਸੇ ਸ਼ਬਦ ਤੇ ਤੁਸੀਂ ਦੁਬਾਰੇ ਆਉਨੇ ਜਦੋਂ ਤੁਹਾਡੀ ਮਲਕੀ ਅੱਖ ਖੁੱਲਦੀ ਆ ਤੁਸੀਂ ਉਸੇ ਸ਼ਬਦ ਤੇ ਪਾਠ ਸ਼ੁਰੂ ਕਰਦੇ ਹੋ ਇਹ ਤਾਂ ਤੁਹਾਡੀ ਮਲਕੀ ਲਿਵ ਲੱਗੀ ਸੀ ਤੁਹਾਡੀ ਜਿਹੜੀ ਸੁਰਤ ਸੀ ਉਹ ਵਾਹਿਗੁਰੂ ਜੀ ਦੇ ਚਾਨਾ ਦੇ ਵਿੱਚ ਜਾਬਰਾ ਜਿਸ ਕਈ ਵਾਰੀ ਕੋਈ ਅਜਿਹਾ ਸ਼ਬਦ ਹੁੰਦਾ ਜਿਹੜਾ ਕਿ ਆਪਣੇ ਮਨ ਨੂੰ ਬਹੁਤ ਲੱਗ ਜਾਂਦਾ ਹੁੰਦਾ ਹਨਾ ਅਗਰ ਤੁਸੀਂ ਹਨਾ ਪਾਠ ਕਰਨ ਬੈਠ ਗਏ ਤੁਸੀਂ ਉਬਾਸੀਆਂ ਵੀ ਲਈ ਜਾਂਦੇ ਹੋ ਟੂਲੇ ਵੀ ਲਈ ਜਾਂਦੇ ਹੋ ਪਾਠ ਵੀ ਕਰੀ ਜਾਂਦੇ ਹੋ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਕਦੋਂ ਅਸੀਂ ੴ ਕਰਿਆ ਤੀ ਕਦੋਂ ਅਸੀਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਕਰਾ ਹਨਾ ਪੜ ਲਿਆ ਵੀ ਕੁਝ ਨਹੀਂ ਪਤਾ ਲੱਗਿਆ ਹਨਾ ਉਹ ਤੁਹਾਨੂੰ ਨੀਂਦ ਆਉਂਦੀ ਹੁੰਦੀ ਹੈ ਇਹ ਦੋ ਚੀਜ਼ਾਂ ਨੂੰ ਪੂਰੇ ਧਿਆਨ ਨਾਲ ਤੁਸੀਂ ਰੱਖਿਓ ਉਬਾਸੀਆਂ ਆਉਣੀਆਂ ਜਾਂ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਇਹ ਇੱਕ ਬਹੁਤ ਵੱਡੀ ਉਪਸਥਾ ਹੈ ਜਦੋਂ ਪਾਠ ਕਰਦੇ ਹੋ ਤੁਹਾਡੇ ਅੱਖਾਂ ਦੇ ਵਿੱਚੋਂ ਨੀਰ ਵਗਦਾ ਕਈ ਵਾਰ ਇਹਨਾ ਆਪਣੇ ਦੁੱਖ ਯਾਦ ਆ ਜਾਂਦੇ ਨੇ ਜਦੋਂ ਆਪਾਂ ਕੋਈ ਪੰਕਤੀ ਪੜ੍ਹਦੇ ਆ ਤੇ ਜਦੋਂ ਆਪਾਂ ਹਣਾ ਕੋਈ ਵੀ ਪੰਕਤੀ ਪੜ੍ਹਦੇ ਹੋਏ ਆਪਣੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਂ ਸਿਮਰਦਾ ਜਾਂ ਆਪਾਂ ਨੂੰ ਉਵਾਸੀਆਂ ਆਉਂਦੀਆਂ ਨੇ ਹਣਾ ਜਿਹੜੀ ਪਾਣੀ ਆਉਂਦਾ ਜਦੋਂ ਆਪਣੀ ਅੱਖਾਂ ਦੇ ਵਿੱਚੋਂ ਉਦੋਂ ਆਪਣਾ ਜਿਹੜਾ ਮਾਨ ਹੁੰਦਾ ਆਪਣਾ ਹਿਰਦਾ ਹੁੰਦਾ ਉਹ ਵਾਹਿਗੁਰੂ ਜੀ ਦੇ ਨਾਲ ਬਹੁਤ ਜੁੜਿਆ ਹੁੰਦਾ ਓਸ ਟਾਈਮ ਤੁਸੀਂ ਕੋਸ਼ਿਸ਼ ਕਰਿਓ ਅਰਦਾਸ ਕਰਿਓ ਜਿਹੜੀ ਵੀ ਤੁਸੀਂ ਅਰਦਾਸ ਕਰੋਗੇ ਕਿਉਂਕਿ ਜਦੋਂ ਬੱਚੇ ਨੇ ਕੋਈ ਚੀਜ਼ ਮੰਗਣੀ ਹੁੰਦੀ ਹੈ ਆਪਾਂ ਤੋਂ ਰੋ ਰੋ ਕੇ ਮੰਗਦਾ ਨਾ ਜਦੋਂ ਪਹਿਲਾ ਬਣੂ ਕਹਿੰਦਾ ਵੀ ਮੰਮੀ ਮੈਨੂੰ ਆਹ ਦੇ ਦੋ ਮਾਂ ਸੁਣਦੀ ਨਹੀਂ ਹੈਗੀ ਹਨਾ ਤੇ ਫਿਰ ਜਦੋਂ ਉਹ ਰੋ ਰੋ ਕੇ ਕਹਿੰਦਾ ਫਿਰ ਮਾਂ ਨੂੰ ਨਾ ਤਰਸ ਆ ਜਾਂਦਾ ਮਾਂ ਨੂੰ ਇਹ ਹੁੰਦਾ ਵੀ ਮੇਰੇ ਪੁੱਤ ਨੂੰ ਹੁਣ ਇਸ ਚੀਜ਼ ਦੀ ਜ਼ਰੂਰਤ ਹੈ ਜੇ ਮੈਂ ਇਹ ਚੀਜ਼ ਮੇਰੇ ਪੁੱਤ ਨੂੰ ਦੇ ਦੂੰ ਤਾਂ ਮੇਰੇ ਪੁੱਤ ਦਾ ਮਨ ਖੁਸ਼ ਹੋ ਜਾਏਗਾ ਮੇਰਾ ਪੁੱਤ ਜਿਹੜਾ ਰੋ ਰਿਹਾ ਹੈ ਉਹ ਹਟ ਜਾਏਗਾ ਕਿਉਂਕਿ ਉਸ ਟਾਈਮ ਆਪਣੇ ਜਿਹੜਾ ਹਿਰਦਾ ਹੈਗਾ ਉਹ ਆਪਾਂ ਨੂੰ ਦੁਨਿਆਵੀ ਆਪਣੇ ਭੈਣ ਭਰਾਵਾਂ ਆਪਣੇ ਮਾਪੇ ਆਪਣੇ ਹੋਰ ਕਿਸੇ ਵੀ ਪਾਸਿਓਂ ਆਪਣਾ ਮਨ ਉਹਦੋਂ ਨਹੀਂ ਜੁੜਿਆ ਹੁੰਦਾ ਉਸ ਟਾਈਮ ਬਸ ਵਾਹਿਗੁਰੂ ਦੇ ਚਰਨਾਂ ਵਿੱਚ ਜਦੋਂ ਤੁਸੀਂ ਅਰਦਾਸ ਕਰ ਲਈ ਤਾਂ ਤੁਹਾਡੀ ਅਰਦਾਸ ਉਹ ਕਦੇ ਆਲੀ ਨਹੀਂ ਜਾਂਦੀ ਉਹ ਪੂਰੀ ਹੋਵੇਗੀ ਹੀ ਹੋਵੇਗੀ। ਇਹੀ ਅਵਸਥਾ ਹੈ ਜਦੋਂ ਮੈਂ ਕਹਿਣੀ ਹੁੰਦੀ ਆ ਜਦੋਂ ਤੁਹਾਡੇ ਸੱਚੇ ਮਨ ਦੇ ਵਿੱਚੋਂ ਦੁਖੀ ਮਨ ਦੇ ਵਿੱਚੋਂ ਅਰਦਾਸ ਨਿਕਲੇਗੀ ਫਿਰ ਵਾਹਿਗੁਰੂ ਜੀ ਤੁਹਾਡੀ ਅਰਦਾਸ ਨੂੰ ਉਸੇ ਟਾਈਮ ਹੀ ਪੂਰਾ ਕਰ ਦਿੰਦੇ ਨੇ ਨਹੀਂ ਤਾਂ ਆਪ ਹਨਾ ਅਰਦਾਸ ਵੀ ਕਰੀ ਜਾਂਦੇ ਆ ਫਿਰ ਇਹ ਹੁੰਦਾ ਵੀ ਇਹ ਕਰ ਲਈ ਆ ਆਪਦੀਆਂ ਨਾ ਘੋੜੇ ਵੀ ਡੜਾਉਣੇ ਆ ਆਪਦੀ ਅਕਲ ਦੇ ਵੀ ਜੇ ਮੈਂ ਆਪਣੇ ਪਿਓ ਨੂੰ ਕਹਿਦਾ ਜੇ ਮੈਂ ਆਪਣੇ ਭਾਈ ਨੂੰ ਕਹਿਦਾ ਜੇ ਮੈਂ ਉੱਥੇ ਸੁਪਾਰ ਸਲਵਾਦਾ ਜੇ ਮੈਂ ਪੈਸੇ ਦੇਦਾ ਹਨ ਇਹ ਚੀਜ਼ ਆਪਾਂ ਜ਼ਿਆਦਾ ਕਰਦੇ ਆਂਗੇ ਹਨ ਤੇ ਜੇ ਆਪਣੀ ਆਪਾਂ ਨੂੰ ਅਵਾਸੀ ਆਉਂਦੀਆਂ ਨੇ ਇਹ ਵੀ ਇੱਕ ਅਵਸਥਾ ਹੈ ਵੀ ਆਪਣੀ ਵਾਹਿਗੁਰੂ ਜੀ ਦੇ ਨਾਲ ਲੇਵ ਲੱਗ ਰਹੀ ਦੇਖੋ ਇਹ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਹਿੰਦੇ ਦੁਵਿਧਾ ਨਾ ਪੜੋ ਹਰ ਵੀਨ ਹੋਰ ਨਾ ਪਹੁੰਚੋ ਮੜੇ ਮਸਾਨ ਨਾ ਜਾਇ ਕਹਿੰਦੇ ਗੁਰੂ ਤੋਂ ਬਿਨਾ ਵਾਹਿਗੁਰੂ ਜੀ ਤੋਂ ਬਿਨਾ ਚਾਹੇ ਤੁਸੀਂ Hindu ਧਰਮ ਨੂੰ ਮੰਨਦੇ ਹੋ ਚਾਹੇ ਤੁਸੀਂ Muslim ਧਰਮ ਨੂੰ ਮੰਨਦੇ ਹੋ ਚਾਹੇ ਤੁਸੀਂ Sikh ਧਰਮ ਨੂੰ ਮੰਨਦੇ ਹੋ ਆਪਦੇ ਜਿਹੜਾ ਹਨ ਗੁਰੂ ਹੈ ਉਹ ਤੋਂ ਬਿਨਾ ਨਾ ੜਕੋ ਕਿਉਂਕਿ ਉਹ ਤੋਂ ਬਿਨਾ ਤੁਹਾਡਾ ਜੀਵਨ ਹੈ ਜਿਹੜਾ ਉਹ ਖੱਜਲ ਖੁਆਰੀ ਹੋਵੇਗਾ ਤੁਹਾਨੂੰ ਕੁਝ ਨਹੀਂ ਮਿਲੇਗਾ ਤੁਸੀਂ ਦੇਖ ਰਹੇ ਹੋ ਕਿਤੇ ਪਤਨੀ ਨੇ ਪਤੀ ਨੂੰ ਮਾਰਦਾ ਕਿਤੇ ਪਤਨੀ ਪਤੀ ਨੇ ਪਤਨੀ ਨੂੰ ਮਾਰਦਾ ਕਿਤੇ ਧੀ ਆਪਣੇ ਮਾਪਿਓ ਦੀ ਇੱਜ਼ਤ ਖੇਵ ਦੇ ਵਿੱਚ ਪਾ ਕੇ ਚਲੀ ਜਾ ਰਹੀ ਹੈ ਕਿਤੇ ਪੁੱਤ ਨਸ਼ਿਆਂ ਦੇ ਵਿੱਚ ਜਾ ਰਿਹਾ ਹੈਗਾ ਇਹ ਚੀਜ਼ਾਂ ਤੋਂ ਬਚਾਉਣ ਵਾਲਾ ਕੌਣ ਹੈ ਉਹ ਅਕਾਲ ਪੁਰਖ ਵਾਹੀ ਕਰੂਗਾ ਹਜੇ ਵੀ ਤੁਹਾਡੇ ਕੋਲੇ ਸਮਾਂ ਕਿਉਂਕਿ ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣ ਹੈਗਾ ਕਿ ਤੀਜਮੂਰੀ ਪੁੱਤ ਜਮੂਰਾ ਇਹ ਤਾਂ ਦੇਖੋ ਵਾਹਿਗੁਰੂ ਜੀ ਨੇ ਗੁਰਬਾਣੀ ਜਿੰਨਾ ਪੀਰਾਂ ਪਹਿਣਾ ਨੂੰ ਹਨਾ ਅਰਥਾਂ ਦਾ ਪਤਾ ਹੈ ਬਹੁਤ ਗੁਰਬਾਣੀ ਦੇ ਵਿੱਚ ਸੱਟਾਂ ਮਾਰੀਆਂ ਨੇ ਕਾਲ ਯੁੱਗ ਦੇ ਸਮੇਂ ਦੇ ਵਿੱਚ ਕੀ ਕੀ ਹੋਣਾ 12 ਸਾਲ ਦੀ ਲੜਕੀ ਨੇ ਨਾਨਕ ਹੋਣਾ ਉਹ ਦੇਖੋ ਤੁਹਾਡੇ ਸਾਹਮਣੇ ਚੱਲ ਹੀ ਰਿਹਾ ਹੈਗਾ ਧੀਆ ਮਾਂ ਵਾਪ ਦੀ ਇੱਜ਼ਤ ਵੱਲ ਬਿਲਕੁਲ ਨਹੀਂ ਦੇਖਦੇ ਦੇਖੋ ਪਾਲਦਿਆਂ ਪੋਸਦਿਆਂ ਕਹਿੰਦੇ ਧੀਆ ਜੰਮਣ ਤੋਂ ਨਹੀਂ ਡਰਦਾ ਹੋਏਗਾ ਇਨਸਾਨ ਜਦੋਂ ਧੀ ਕਹਿੰਦੇ ਪਿਓ ਦੀ ਪਾਗ ਰੋਲ ਕੇ ਜਾਂਦੀ ਹੈ ਜਬ ਬਾਗਾਨੇ ਕਿਸੇ ਅਜਿਹੇ ਦੇ ਨਾਲ ਆ ਪੈ ਜਾਂਦੇ ਉਦੋਂ ਮਾਂ ਬਾਪ ਨੂੰ ਪੁੱਛਦਾ ਵੀ ਕੀ ਬੀਤਦੀ ਆ ਉਸਦੀ ਜੇ ਵੀ ਤੁਹਾਡੇ ਕੋਲੇ ਸਮਾਂ ਹੈ ਮੈਂ ਆਪਣੀਆਂ ਭੈਣਾਂ ਨੂੰ ਖਾਸ ਤੌਰ ਤੇ ਹੱਥ ਵਨ ਕੇ ਬੇਨਤੀ ਕਰਦੀਆਂ ਕਿ ਆਪਣੀਆਂ ਧੀਆਂ ਨੂੰ ਸੰਸਕਾਰ ਦੇ ਦਿਓ ਨਹੀਂ ਤਾਂ ਆਉਣ ਵਾਲਾ ਸਮਾਂ ਅਜਿਹਾ ਆਣਾ ਕਿ ਤੁਹਾਡੀਆਂ ਧੀਆਂ ਤੁਹਾਡੇ ਘਰਾਂ ਦੇ ਵਿੱਚ ਹੀ ਰੁਲਣਗੀਆਂ ਕਿਉਂਕਿ ਆਪਣੀਆਂ ਧੀਆਂ ਨੂੰ ਆਪਾਂ ਅਗਰ ਸੰਸਕਾਰ ਨਾ ਦਿੱਤੇ ਤਾਂ ਆਪਣੀਆਂ ਧੀਆ ਆਪਣੀ ਤਾਂ ਇੱਜ਼ਤ ਰੋਲ ਦੇਣਗੀਆਂ ਰੋਣਗੀਆਂ ਗਾਂਹਾਂ ਵਾਲਿਆਂ ਨੂੰ ਵੀ ਰੋਲਣਗੀਆਂ ਆਉਣ ਵਾਲਾ ਸਮਾਂ ਅਜਿਹਾ ਆ ਰਿਹਾ ਹੈਗਾ ਕਿ ਇੱਕ ਆਪ ਬਰਾਵਰੀ ਦੇ ਚੱਕਰ ਦੇ ਵਿੱਚ ਬਹੁਤ ਜ਼ਿਆਦਾ نیچے गिरਦੇ ਜਾ ਰਹੇ ਹੈ ਤਾਂ ਜਦੋਂ ਵੀ ਮੇਰੀਆਂ ਭੈਣਾਂ ਨੇ ਪਾਠ ਕਰਨਾ ਮੇਰੀਆਂ ਭੈਣਾਂ ਦੇ ਹੱਥ ਵਿੱਚ ਬਹੁਤ ਵੱਡੀ ਗੱਲ ਹੈ ਕਿ ਕਿਉਂਕਿ ਮੈਂ ਅਕਸਰ ਕਹਿੰਨੀ ਹੁੰਦੀ ਆ ਵੀ ਭੈਣਾਂ ਜੋ ਚਾਹਣ ਉਹ ਕਰ ਸਕਦੀਆਂ ਨੇ ਪਰ ਅੱਜ ਕੱਲ ਪਹਿਣਾ ਹੀ ਵਾਹਿਗੁਰੂ ਜੀ ਦੇ ਹਨਾ ਮਲਕੇ ਸਿਮਰਨ ਤੋਂ ਧਰਮ ਤੋਂ ਟੁੱਟ ਚੁੱਕੀਆਂ ਨੇ ਮਾਡਰਨ ਬਣ ਦੇ ਚੱਕਰ ਦੇ ਵਿੱਚ ਠੀਕ ਐ ਮੈਂ ਇਹ ਨਹੀਂ ਕਹਿੰਦੀ ਵੀ ਹਨਾ ਤੁਸੀਂ ਮਾਡਰਨ ਨਾ ਬਣੋ ਜਾਂ ਤੁਸੀਂ ਕੱਪੜੇ ਨਾ ਵਧੀਆ ਪਾਓ ਜਾਂ ਤੁਸੀਂ ਮੇਕਅਪ ਨਾ ਕਰੋ ਕੁਛ ਨਹੀਂ ਮੈਂ ਦੇਖੋ ਇਹ ਚੀਜ਼ ਕਿਉਂਕਿ ਇਹ ਆਪਣਾ ਮਨ ਦਾ ਚੋਅ ਹੈ ਪਰ ਇਹਦੇ ਨਾਲ ਜਿਹੜੇ ਆਪਣੇ ਫਰਜ਼ ਨੇ ਆਪਣੇ ਪਤੀ ਪ੍ਰਤੀ ਕੀ ਫਰਜ਼ ਆਪਣੇ ਸੱਸ ਸਹੁਰੇ ਪ੍ਰਤੀ ਕੀ ਫਰਜ਼ ਆਪਣੇ ਬੱਚਿਆਂ ਪ੍ਰਤੀ ਕੀ ਫਰਜ਼ ਆਪਣੇ ਮਾ ਮਾਂ ਬਾਪ ਪ੍ਰਤੀ ਕੀ ਫਰਜ਼ ਐ ਇਸ ਨੂੰ ਆਪਣਾ ਨਾ ਭੁੱਲੀਏ ਕਿਉਂਕਿ ਵਾਹਿਗੁਰੂ ਜੀ ਨੇ ਹਰ ਮਰੀਆਦਾ ਨੂੰ ਆਪਣੀਆਂ ਧੀਆ ਪੁੱਤਾਂ ਨੂੰ ਵੀ ਵਾਹਿਗੁਰੂ ਜੀ ਨੇ ਬਹੁਤ ਸੰਸਕਾਰ ਦਿੱਤੇ ਨੇ ਅੱਜ ਕੱਲ ਜਿਹੜਾ ਇਹ ਹੋ ਰਿਹਾ ਜਦੋਂ ਵੀ ਕੋਈ ਭੈਣ ਸਿਮਰਨ ਕਰੀਏ ਆਪਣੇ ਘਰ ਵਾਸਤੇ ਅਰਦਾਸ ਕਰੇਗੀ ਤਾਂ ਦੇਖਿਓ ਉਸ ਘਰ ਦੇ ਵਿੱਚ ਕਦੇ ਵੀ ਕੋਈ ਅਜਿਹਾ ਮਾੜਾ ਕੰਮ ਨਹੀਂ ਹੋਵੇਗਾ ਤੇ ਦੂਸਰੀ ਗੱਲ ਜਦੋਂ ਭੈਣ ਮੇਰੀ ਕੋਈ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਮੇਰੇ ਘਰ ਵਿੱਚ ਪਿਆਰ ਇਤਿਫਾਕ ਨਸ਼ਿਆਂ ਤੋਂ ਦੂਰ ਰੱਖਿਓ ਵਾਹਿਗੁਰੂ ਜੀ ਕਾਲ ਯੁਗ ਦੇ ਤੱਤੇ ਚੋਲੇ ਤੋਂ ਠੱਗਾਂ ਚੋਰਾ ਜਾਣ ਤੋਂ ਮੇਰੇ ਬੱਚਿਆਂ ਨੂੰ ਦੇਖੋ ਮੈਂ ਨਹੀਂ ਕਿਤੇ ਜਿਸੀਂ ਉਹ ਕਰ ਸਕਦੇ ਰੱਖੀ ਵਾਹਿਗੁਰੂ ਜੀ ਤੁਸੀਂ ਹੀ ਰੱਖੀ ਰੱਖਣ ਵਾਲਿਓ ਕਿਰਪਾ ਕਰਨੀ ਮੇਰੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖ ਕੇ ਇਹਨਾਂ ਨੂੰ ਹਰ ਇੱਕ ਕਾਲ ਯੁਗ ਦੇ ਤੱਤੇ ਚੋਲੇ ਤੋਂ ਬਚਾ ਕੇ ਪਿਤਾ ਜੀ ਆਪ ਜੀ ਅੰਗ ਸੰਗ ਸਹਾਇ ਹੋ ਕੇ ਹਰ ਇੱਕ ਬੁਰੇ ਕੰਮ ਤੋਂ ਰੋਕਿਓ ਜਦੋਂ ਮੇਰੀਆਂ ਭੈਣਾਂ ਦੁੱਧ ਰਿੜਕਦੀਆਂ ਝਾੜੂ ਪੋਚਾ ਕਰਦੀਆਂ ਰੋਟੀ ਪਾਣੀ ਬਣਾਉਂਦੀਆਂ ਵਾਹਿਗੁਰੂ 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 ਜੀ ਇਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਕਾਲ ਮੂਰਤ ਅਜੂਨੀ ਸੈਭੰਗ ਗੁਰਪਸਾਜ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਇਸ ਤਰੀਕੇ ਨਾਲ ਆਪਣੇ ਮਨ ਦੇ ਵਿੱਚ ਜਪੋਂਗੀ ਆ ਤਾਂ ਤੁਸੀਂ ਦੇਖ ਕੇ ਜਪ ਕੇ ਦੇਖ ਲਿਓ ਇੱਕ ਮਹੀਨਾ ਕਰਕੇ ਦੇਖ ਲਿਓ ਤਾਂ ਤੁਹਾਡੇ ਘਰ ਦਾ ਮਾਹੌਲ ਨਾ ਬਦਲਿਆ ਤਾਂ ਤੁਸੀਂ ਮੈਨੂੰ ਕਹਦੇ ਹੋ ਵੀ ਭੈਣੇ ਤੁਸੀਂ ਤਾਂ ਉਹ ਇੰਤਨੀ ਸੀ ਦੇਖੋ ਆਪਾਂ ਕਰਦੇ ਕੁਝ ਨਹੀਂ ਆਪਾਂ ਹਨਾ ਦੂਸਰੇ ਤੇ ਇਲਜ਼ਾਮ ਲਗਾਉਂਦੇ ਰਹਿੰਨੇ ਆ ਹਨਾ ਮੇਰਾ ਪਤੀ ਨਹੀਂ ਸੁਣਦਾ ਮੇਰੇ ਬੱਚੇ ਨਹੀਂ ਸੁਣਦੇ ਇਹ ਗੱਲਬਾਤ ਹਨਾ ਤੇ ਬਹੁਤ ਤੁਹਾਡੇ ਘਰ ਦਾ ਮਾਹੌਲ ਵਾਜਲੇਗਾ ਤੁਸੀਂ ਥੋੜਾ ਜਿਹਾ ਵਾਹੀ ਗੁਰੂ ਜੀ ਦੇ ਲੜ ਲੱਗੋ ਤੇ ਆਪਣੇ ਵੱਟਿਆਂ ਬਜ਼ੁਰਗਾਂ ਦੀਆਂ ਜੋ ਵੀ ਸੰਸਕਾਰ ਨੇ ਉਹਨਾਂ ਨੂੰ ਇਹ ਨਾ ਸੋਚਿਆ ਕਰੋ ਵੀ ਹਾਂ ਬੁੜਾ ਹੋਈ ਬੋਲੀ ਜਾਂਦਾ ਬੁੜੀ ਹੋਈ ਬੋਲੀ ਜਾਂਦੀ ਹੈ ਮੇਰੇ ਘਰ ਵਾਲਾ ਤਾਂ ਉਹੀ ਬੋਲੀ ਜਾਂਦਾ ਮੈਂ ਵੀ ਬਰਾਬਰ ਕਮਾਉਣੀ ਦੇਖੋ ਸਭ ਦੀ ਮਰਿਆਦਾ ਹੁੰਦੀ ਹੈ ਹਰ ਇੱਕ ਰਿਸ਼ਤੇ ਦੀ ਪਾਠ ਕਰਨੇ ਲਈ ਜਿਵੇਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ ਇਹ ਤੁਹਾਨੂੰ ਹੁੰਦੀਆਂ ਨੇ ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ ਉਸ ਟਾਈਮ ਵਾਹਿਗੁਰੂ ਜੀ ਤੁਹਾਡੀ ਬਹੁਤ ਜਲਦੀ ਸੁਣਨਗੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਆਪਣੇ ਘਰ ਵਾਸਤੇ ਜ਼ਰੂਰ ਕਰਿਆ ਕਰੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜਿਹੜੇ ਜਿਹੜੇ 팬 ਭਰਾਵੋ ਨੇ ਹਜੇ ਤੱਕ ਨਹੀਂ ਕੀਤਾ ਤੇ ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟੀਚਿੰਗ ਉਹ ਵੀ ਆਪਣਾ ਕੱਲ ਨੂੰ ਜਾਂ ਪਰਸੋਂ ਮੋਨਟਾਈਜ਼ ਹੋ ਜਾਏਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਸ ਵਾਹਿਗੁਰੂ ਜੀ ਦੀ ਕਿਰਪਾ ਤੇ ਤੁਹਾ ਪਿਆਰਾ ਇਸੇ ਤਰੀਕੇ ਨਾਲ ਬਣਿਆ ਰਹੇ ਉਸਤੇ ਮੈਂ ਤੁਹਾਨੂੰ ਕਿਹਾ ਸੀ ਮੈਂ ਸੈਚਰਡੇ ਨੂੰ ਲਾਈਵ ਆਉਂਗੀ ਪਰ ਸੈਚਰਡੇ ਨੂੰ ਥੋੜਾ ਜਿਹਾ ਮੈਨੂੰ ਕੰਮ ਹੋ ਗਿਆ ਕਿਉਂਕਿ ਮੇਰੇ ਹਸਬੰਦ ਜੀ ਦੀ ਹੈਨਾ ਆਫਿਸ ਦੇ ਵਿੱਚੋਂ ਉਹਨਾਂ ਦੇ ਦੋਸਤ ਦੀ ਵਿਆਹ ਸੀਗਾ ਸਾਨੂੰ ਉੱਥੇ ਜਾਣਾ ਪੈ ਗਿਆ ਤੇ ਆਪਾਂ ਮੈਂ ਕੋਸ਼ਿਸ਼ ਕਰੂੰਗੀ ਅੱਜ ਜਾਂ ਕੱਲ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਉਸ ਚੈਨਲ ਤੇ ਲਾਈਵ ਹੁੰਦੀ ਤੇ ਤੁਹਾਨੂੰ ਇੱਕ ਭੈਣ ਮਿਲਾਉਂਗੀ ਜਿਹੜੀ ਕਿ 1.5 ਸਾਲ ਦੀ ਮੇਰੇ ਨਾਲ ਜੁੜੀ ਹੋਈ ਹੈ ਉਹਨੇ ਅੱਖਾਂ ਬੰਦ ਕਰਕੇ ਹੈਨਾ ਜੋ ਵੀ ਮੈਂ ਕਿਹਾ ਉਹ ਮੈਨੂੰ ਇੱਕ ਵੱਡੀ ਭੈਣ ਦੀ ਤਰ੍ਹਾਂ ਮੰਨਦੀ ਹੈ ਹੈਨਾ ਉਹਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 15 ਸਾਲਾਂ ਮਗਰੋਂ ਵਾਈ ਗਰੂ ਜੀ ਨੇ ਉਹਦੀ ਘਰ ਦੇ ਵਿੱਚ ਖੁਸ਼ੀਆਂ ਲੈ ਆਂਦੀਆਂ ਨੇ ਪਹਿਲਾਂ ਉਹਦੇ 15 ਸਾਲ ਦੀ 16 ਦੀ ਬੇਟੀ ਐ ਹੁਣ ਉਹਦੇ ਘਰ ਦੋ ਬੇਟੇ ਹੋਏ ਨੇ ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਉਹ ਦਖਾ ਦੱਸੇਗੀ ਵੀ ਹਾਂ ਕਿਸ ਤਰੀਕੇ ਨਾਲ ਵਾਈ ਗਰੂ ਜੀ ਨੇ ਉਸ ਦੀ ਸੁਣੀ ਹੈ ਕਿਉਂਕਿ ਜਿਨੇ ਮੰਨ ਲਿਆ ਸੋਹਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਤ ਮਲਣਾਉ ਜਿਨੇ ਮੰਨ ਲਿਆ ਉਹਨੂੰ ਸਭ ਕੁਝ ਹਾਸਲ ਹੋ ਜਾਂਦਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਤਿ ਸ੍ਰੀ ਅਕਾਲ